ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Pendu ਕਿੱਤਾ ਚੈਨਲ 'ਚ ਬਾਈ ਸਵਾਗਤ ਕਰਦੇ ਆ ਤੇ ਮੈਂ Mahanveer Singh Dhillon ਬਾਈ ਰੋਜ਼ ਦੀ ਤਰ੍ਹਾਂ ਹਾਜ਼ਰ ਆ ਜੀ ਆਪਾਂ ਫੇਰ ਅੱਜ ਕੋਟਕਪੂਰਾ ਦੀ ਮੰਡੀ ਦੇ ਵਿੱਚ ਤੁਹਾਨੂੰ ਤੂੜੀ ਦਾ ਰੇਟ ਵਿਖਾਉਣ ਵਾਸਤੇ ਬਾਈ, ਹਨਾ। ਤੇ ਤਰੀਕ ਹੋ ਗਈ ਅੱਜ ਬਾਈ 5 ਮਾਰਚ 2025। ਲਓ ਬਾਈ, 5 ਮਾਰਚ 2025 ਤੇ ਟਾਈਮ ਹੋ ਗਿਆ ਬਾਈ ਜਿਹੜਾ 7 ਵੱਜ ਗਏ ਤੇ 28 ਮਿੰਟ, 7 ਵੱਜ ਗਏ 28 ਮਿੰਟ ਹੋ ਗਿਆ ਬਾਈ, 2 ਮਿੰਟ ਰਹਿ ਗਏ ਜਾਨੀ ਬੋਲੀ ਸਟਾਰਟ ਹੋਣ ਦੇ ਵਿੱਚ। ਅੱਜ ਮੌਕੇ ਤੇ live ਹੋਏ ਆ ਯਾਰ, ਥੋੜਾ ਲੇਟ ਹੋ ਗਏ। ਤੇ ਸ਼ੇਰੂ ਦਾ ਗੇੜਾ ਲਵਾਈ ਜਾਂਦੇ ਸੀ ਉਧਰ, ਆ ਤਾਂ ਮੈਂ 7:20 ਤੇ ਗਿਆ ਸੀ, 5-7 ਮਿੰਟ ਸ਼ੇਰੂ ਨਹੀਂ ਲਵਾਤੇ ਪਤੰਦਰ ਨੇ, ਤੇ ਤਾਂ ਕਰਕੇ ਲੇਟ ਹੋ ਗਏ ਥੋੜਾ ਜਿਹਾ। ਤੇ ਨਗ ਆਏ ਆ ਬਾਈ 1, 2, 3 ਤੇ 3, 6, 7, 8, 9, 10, 11, 11, 12 ਨਗ ਜਿਹੜੇ ਬਾਈ ਟੋਟਲ ਆਏ ਹੋਏ ਆ ਇੱਥੇ ਕੋਟਕਪੂਰਾ ਦੀ ਮੰਡੀ ਦੇ ਵਿੱਚ। ਤੇ ਡੌਗ ਸ਼ੋਅ ਆ ਗਿਆ, ਜਿਹੜੇ ਵੀਰ ਭਰਾ ਪਿਆਰ ਕਰਦੇ ਆ ਜਾਨਵਰਾਂ ਨੂੰ, ਕੁੱਤਿਆਂ ਨੂੰ ਪਿਆਰ ਕਰਦੇ ਆ ਜੀ। ਤੇ 8 ਤਰੀਕ ਨੂੰ ਦਿਨ ਸ਼ਨੀਵਾਰ ਨੂੰ ਬੁਆਏ ਸਕੂਲ ਦੇ ਵਿੱਚ, ਹਨਾ। ਤੇ ਆਇਓ, ਆਪਾਂ ਵੀ ਮਾਰਾਂਗੇ ਯਾਰ ਗੇੜਾ। ਮੈਂ ਸ਼ੇਰੂ ਨੂੰ ਲੈ ਕੇ ਆਉਂਗਾ ਉੱਥੇ, ਵੈਸੇ ਹੀ ਉਹ ਵਿੱਚ ਤਾਂ ਨਹੀਂ ਪਾਉਂਦੇ ਉਹਨੂੰ ਸ਼ੋਅ 'ਚ। ਤੇ ਵੈਸੇ ਕੀ ਹਾਲ ਆ ਜੀ, ਹੋਰ ਠੀਕ ਆ? ਵਧੀਆ, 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 ਵਧੀਆ। ਜੋਧ ਸਿੰਘ ਰਾਜਪੁਰਾ ਬਾਈ, ਕੀ ਹਾਲ ਚਾਲ ਆ ਭਰਾ? ਹੋਰ ਸੁਣਾਓ? ਹਾਂ, ਹੋਰ ਬਸ 2 ਮਿੰਟ ਰਹਿ ਗਏ। ਲੈ ਵੀ ਬਾਈ, ਇੱਧਰ ਜਿਹੜੇ ਤੂੜੀ ਲੈ ਕੇ ਆਉਂਦੇ, ਨਾਲੇ ਦੋ ਫਾਇਦੇ ਹੋ ਜਾਂਦੇ ਆ। ਅਗਲਾ ਕਹਿੰਦਾ ਸਵੇਰੇ ਸਵੇਰੇ ਨਾਲੇ ਤਾਂ ਸਸਤੇ ਭਾਅ ਸਬਜ਼ੀ ਲਿਆਉਂਦੇ ਆ ਇੱਧਰੋਂ ਮੰਡੀ ਚੋਂ, ਤੇ ਨਾਲੇ ਤੂੜੀ ਵਿਕ ਜੂਗੀ, ਹਨਾ। ਤੇ ਬਾਕੀ ਬਾਈ ਜਿਹੜੇ ਮਟਰ ਹਰੇ ਪਿੱਟ ਗਏ ਕੱਲ ਜਮਾਂ ਬਠਿੰਡੇ ਮੰਡੀ ਦੇ ਵਿੱਚ। ਕੱਲ ਰੇਟ ਜਿਹੜਾ ਹਰੇ ਮਟਰਾਂ ਦਾ ਰਿਹਾ ਜੀ 12-13 ਰੁਪਈਏ ਦੇ ਨੇੜੇ ਤੇ ਜਿਹੜੇ ਹਰੇ ਮਟਰ ਵਿਕੇ ਆ ਬਾਈ। ਤੇ ਕੱਦੂ ਕੱਦੂ ਹੋ ਗਈ ਕੱਲ ਮੰਡੀ ਦੇ ਵਿੱਚ। ਮੰਨ ਲਓ ਵੀ ਹਲੇ ਗਰਮੀ ਵਾਲੀ ਸਬਜ਼ੀ ਨਾ ਲੋਕੀ ਸੋਚੀ ਜਾਂਦੇ ਆ ਵੀ ਆਪਾਂ ਲਾਉਣੀ ਆ, ਜਿਹੜੇ ਤਾਂ ਚਲੋ ਸਬਜ਼ੀ ਦਾ ਕੰਮ ਕਰਦੇ ਆ ਤੇ ਉਹ ਅਗੇਤੇ ਵਾਲੇ ਜਿਹੜੇ ਆ ਜਾਂਦੇ ਨੌਲੇਜ ਹਨਾ, ਉਹ ਤਾਂ ਪਹਿਲਾਂ ਹੀ ਲਾ ਦਿੰਦੇ ਆ। ਤੇ ਕਈ ਵਾਲੇ ਮੇਰੇ ਵਰਗੇ ਵੀਰ ਭਰਾ ਕਹਿੰਦੇ ਆ ਵੀ ਗਰਮੀ ਦੀ ਸਬਜ਼ੀ ਯਾਰ ਕਿਹੜੀ ਕਿਹੜੀ ਲਾਈ ਆ, ਹਲੇ ਤਾਂ ਸੋਚੀ ਜਾਂਦੇ ਆ ਨਾ ਤੇ ਲਾਉਣੀ ਆ ਹਲੇ। ਤੇ ਉਹਨਾਂ ਵਾਸਤੇ ਵੇਖ ਲਓ ਵੀ ਤੁਸੀਂ, ਹਲੇ ਆਪਾਂ ਤਾਂ ਸੋਚੀ ਜਾਂਦੇ। ਤੇ ਰਾਜਸਥਾਨ ਵਾਲੇ ਪਾਸਿਓਂ ਜਿਹੜਾ ਕੱਦੂ ਬਾਈ ਆਉਣਾ ਸ਼ੁਰੂ ਹੋ ਗਿਆ ਪੰਜਾਬ ਦੀਆਂ ਮੰਡੀਆਂ ਦੇ ਵਿੱਚ। ਤੇ ਰਾਜਸਥਾਨੀ ਕੱਦੂ ਦਾ ਰੇਟ ਜਿਹੜਾ ਆਪਣਾ ਪਰਸੋਂ ਕੋਟਕਪੂਰਾ ਮੰਡੀ ਦੇ ਵਿੱਚ 35-35, 40-40 ਰੁਪਈਏ ਵੀ ਵਿਕਿਆ ਬਾਈ। ਤੇ ਕੱਲ ਬਠਿੰਡੇ ਮੰਡੀ ਦਾ ਰੇਟ ਪਤਾ ਕਿੰਨਾ ਰਹਿ ਗਿਆ ਫਿਰ? ਸਾਰਾ 20-25 ਰੁਪਈਏ ਜਿਹੜਾ ਬਾਈ ਕੱਦੂ ਦਾ ਭਾਅ ਰਹਿ ਗਿਆ, 25 ਰੁਪਈਏ ਦੇ ਨੇੜੇ ਤੇੜੇ, 22 ਰੁਪਈਏ, 25 ਰੁਪਈਏ, 26। ਚਲੋ ਪਹਿਲਾਂ ਬੋਲੀ ਸਟਾਰਟ ਹੋ ਗਈ, ਇੱਧਰ ਚੱਲਦੇ ਆਂ ਜੋ। ਹਾਂ, ਲੈ ਬਾਈ, ਇੱਧਰ ਬੋਲੀ ਹੋ ਗਈ ਸਟਾਰਟ ਤੇ ਆਜੋ ਚੱਲੀਏ। ਹੋਰ ਭਰਾ ਸੈੱਟ ਆ? ਚੱਲ ਵਧੀਆ। ਲੈ ਬਾਈ ਆਜੋ ਕਰਾਂ ਦੀ, ਬੋਲੀ ਹੋ ਗਈ ਸਟਾਰਟ ਤੇ ਚੱਲੀਏ ਕਰਾਂ ਦੀ। ਵਾਹਿਗੁਰੂ, ਵਾਹਿਗੁਰੂ। ਆ ਗਿਆ ਕੇਵਲ। ਕੀ ਹਾਲ ਆ ਬਾਈ, ਹੋ ਠੀਕ ਆ? ਵਧੀਆ, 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 ਵਧੀਆ। ਹੋ ਗਿਆ ਟਾਈਮ ਕੇਵਲ ਬਾਈ? ਚਲੋ ਫਿਰ। ਹੋਰ ਸੁਣਾ ਸਣੀ, ਠੀਕ ਆ? ਕਿੱਥੇ ਲਾਈ ਅੱਜ? 3 ਨੰਬਰ ਤੇ? ਆਈ ਠੀਕ ਆ ਕੰਮ, ਇੱਥੇ ਰੇਟ ਰਹੂ ਵਧੀਆ।
ਹਾਂ, ਦੁਬਾਰੇ ਕੰਬਲ ਕੁੰਬਲ ਕਢਾ ਦੇ ਵੇਲਾ।
ਅੰਦਰ ਦੀ ਤੂੜੀ ਬੋਲੋ ਬਾਈ। ਬੋਲੋ। 250 ਰੁਪਿਆ, 250, 250, 54, 60 ਰੁਪਏ। ਦਿੱਲੀ ਵਾਲੇ ਸਕੂਲ ਕੋਲ ਜਾਏਗਾ ਬਾਈ, ਫਰੀਦਕੋਟ ਰੋਡ ਤੇ, ਸੇਮ ਨਾਲੇ ਕੋਲੇ। 300 ਰੁਪਿਆ ਕਿਰਾਇਆ, ਬੋਲ ਛੇਤੀ ਕਰ। ਨਹੀਂ ਜਾਣਾ। 60 ਰੁਪਏ, 60 ਰੁਪਏ, 65 ਰੁਪਏ, ਆ ਗਿਆ ਬਾਈ। 70 ਰੁਪਏ, 80 ਰੁਪਏ, 85, 90 ਰੁਪਏ ਜੀ, 90 ਰੁਪਏ, 290 ਬੋਲਾਂਗੇ ਨਾ।
ਬਾਈ, ਇੱਕ ਸਾਰ ਹੁੰਦੀ ਤੂੜੀ।
ਰੋਜ਼ ਹੀ ਆਉਂਦਾ। 290 ਰੁਪਏ।
290 ਰੁਪਏ ਜਿਹੜਾ ਬਾਈ ਪਹਿਲੀ ਟਰਾਲੀ ਦਾ ਰੇਟ ਜਿਹੜਾ ਲੱਗ ਗਿਆ ਜੀ। ਤੇ 300 ਦੇ ਉੱਪਰ ਨਾਲ ਸੀ ਗੱਲਬਾਤ। ਕੱਲ ਜਿਹੜਾ ਸਿਰਾ ਰੇਟ ਰਿਹਾ ਸੀਗਾ 300 ਤੇ 5 ਕੁ ਰੁਪਏ ਰਿਹਾ ਸੀ ਬਾਈ, ਤੇ 290 ਰੁਪਏ ਜਿਹੜਾ ਪਹਿਲੀ ਟਰਾਲੀ ਦਾ ਰੇਟ ਹੋ ਗਿਆ ਜੀ। ਆ ਜਾਓ ਕਰਾਂ ਦੂਜੀ ਟਰਾਲੀ ਬਾਈ। ਯਾਰ ਨਾ ਠੰਡ ਜੀ ਨੇ ਦੁਬਾਰੇ ਕੋਟੀਆਂ ਸਵੈਟਰ ਕਢਾ ਤੇ। ਮੇਰਾ ਤਾਂ ਟੀ-ਸ਼ਰਟ ਜੀ ਪਾਉਣ ਨੂੰ ਜੀ ਕਰਦਾ ਹੁੰਦਾ ਸੀ। ਲਓ ਬਾਈ, ਤੂੜੀ ਵੇਖੋ ਇਧਰ, ਘੈਂਟ ਆ।
ਬੋਲੋ ਬਾਈ। 55 ਰੁਪਏ, 60 ਰੁਪਏ, 65 ਰੁਪਏ, 70, 75, 80, ਹਾਂ ਬਾਈ, 85, 285 ਬੋਲਾਂਗੇ ਨਾ? 90 ਜੀ, 290 ਰੁਪਏ ਬੋਲਦਾ ਕੋਈ? 290 ਰੁਪਏ।
290 ਰੁਪਏ ਬਾਈ। ਯਾਰ ਇੱਕ ਮਿੰਟ ਨੂੰ ਸੈਟਿੰਗ ਜੀ ਕਰ ਲਈਏ ਯਾਰ, ਗਿੰਬਲ ਜੀ ਨੂੰ ਪਤਾ ਨਹੀਂ ਕੀ ਹੋਈ ਜਾਂਦਾ, ਸਾਥ ਜਿਹਾ ਕਾਹਤੋਂ ਛੱਡੀ ਜਾਂਦੀ ਇਹ। 290 ਰੁਪਏ ਭਰਾ ਇਹ ਰੇਟ ਹੋ ਗਿਆ। ਅਜਮੇਰ ਸਿੰਘ ਭੁੱਲਰ ਰਤਨੇੜੀ ਸਮਾਣਾ, ਗੁੱਡ ਮਾਰਨਿੰਗ। ਜਸਵਿੰਦਰ ਸਰਾ। ਲੈ ਬਾਈ, ਹੋਰ ਭਰਾ ਠੀਕ ਆ? ਚਲੋ ਵਧੀਆ ਜੀ। ਲਓ ਬਾਈ, ਆ ਜਾ ਕਰਾਂ ਦੀ ਅਗਲੀ ਟਰਾਲੀ।
250 ਰੁਪਿਆ, 60 ਰੁਪਏ, 70 ਰੁਪਏ, 80 ਰੁਪਏ, 90 ਰੁਪਏ, 290 ਬੋਲਾਂਗੇ ਨਾ? 290 ਰੁਪਏ।
290 ਰੁਪਏ ਇਹ ਹੋ ਗਈ ਬਾਈ। ਲੈ ਬਾਈ, ਜ਼ਿਆਦਾ ਜਿਹੜੀ ਤੂੜੀ ਆ 290 ਰੁਪਏ ਜਿਹੜੀ ਵਿਕੀ ਜਾਂਦੀ ਆ ਜੀ। ਨਗ ਰਹਿ ਗਏ ਸਿਰਫ ਤਿੰਨ, ਇੱਕ, ਦੋ, ਤਿੰਨ ਤੇ ਤਿੰਨ, ਛੇ, ਸੱਤ ਨਗ ਜਿਹੜੇ ਟੋਟਲ ਰਹਿ ਗਏ ਬਾਈ। ਕਾਕਾ ਸਿੱਧੂ ਬਾਈ, ਕੀ ਹਾਲ ਚਾਲ ਆ? ਗੁੱਡ ਮਾਰਨਿੰਗ ਜੀ। ਲਓ ਬਾਈ ਅਗਲੀ ਟਰਾਲੀ। ਇਹੋ ਜੀ ਤੂੜੀ ਬਾਈ, ਘੈਂਟ ਕੁਆਲਿਟੀ ਐਨ ਵਧੀਆ ਸ਼ਾਨਦਾਰ ਜੀ। ਹੋਰ ਠੀਕ ਆ?
ਹਾਂ, ਠੀਕ ਆ।
ਸੈੱਟ ਆ, ਚਲ ਵਧੀਆ।
ਚੱਲ ਦੇ ਦੇ, ਆਪਣੀਆਂ ਦੇ ਜੱਗੇ ਮਤਲਬ ਦੇ ਕੋਈ ਦੇ।
50 ਤੋਂ ਲੈਣਾ, 50 ਤੁਸੀਂ ਦੇ ਦਿਓ, 100 ਦੇ ਦਿਓ।
ਓ ਯਾਰ।
ਹਲੋ, ਕਿਹਦੀ ਆ ਬਾਈ? ਬੋਲੋ ਜੀ।
ਬੋਲ ਕੇ ਚੱਲ ਕੇ।
250 ਰੁਪਿਆ, 55, 60, 65, 70, 75, 80, 85, 90, 95, 295 ਬੋਲਾਂਗੇ ਨਾ, 295 ਰੁਪਏ ਬਾਈ।
ਲੈ ਬਾਈ, ਆ ਹੋ ਗਈ 295 ਹੈ। ਹੋਰ ਫਿਰ ਸੱਟਾ ਅੱਜ ਤਾਂ ਨੰਬਰ ਤੇ ਲਾਈ ਤੂੜੀ ਅੱਜ ਵਧੀਆ ਵੇਗੀ ਨਾ। 290 ਤੇ 295 ਦੇ ਨੇੜੇ ਤੇ ਜਿਹੜਾ ਬਈ ਰੇਟ ਚੱਲ ਪਿਆ ਅੱਜ। ਜਿਆਦੇ ਜਿਹੜੀਆਂ ਤਿੰਨ ਟਰਾਲੀਆਂ ਜਿਹੜੀਆਂ, ਦੋ 290 ਤੇ ਇੱਕ 295 ਬਾਈ। ਆ ਜਾਓ ਕਰਾਂ ਦੀ ਅਗਲੀ ਟਰਾਲੀ ਬਾਈ।
ਚੱਲ ਵੀ ਬਹਾਦਰ, ਤੂੰ ਜਾਏਗਾ ਦਿੱਲੀ ਵਾਲੇ ਸਕੂਲ ਕੋਲੇ? 300 ਰੁਪਏ ਕਿਰਾਇਆ ਭਾਈ, ਬੋਲ। ਹੋਰ ਕਿਵੇਂ ਬੱਗੂ, ਕਿੱਧਰ ਗਿਆ? ਬੋਲੋ ਜੀ। ਹਾਂਜੀ, 55 ਜੀ, 65 ਜੀ, 75 ਜੀ, 85 ਜੀ, 285, 90, 90 ਰੁਪਏ ਬੋਲਾਂਗੇ ਨਾ? 95, 300, 5, 10, 15, 315 ਬੋਲਦਾ ਕੋਈ? 315।
ਲੈ ਬਾਈ, 315 ਰੁਪਈਆ। ਕੱਲ ਨਾਲੋਂ ਰੇਟ ਜਿਹੜਾ 10 ਰੁਪਈਆ ਵੱਧ ਗਿਆ ਬਾਈ। ਪਹਿਲਾਂ ਕੱਲ ਜਿਹੜਾ ਸਿਰਾ ਰੇਟ ਸੀਗਾ 305 ਰੁਪਈਆ ਸੀ, ਅੱਜ ਜਿਹੜਾ ਸਿਰਾ ਰੇਟ 315 ਹੋ ਗਿਆ, 10 ਰੁਪਈਏ ਜਿਹੜਾ ਵਾਧਾ ਹੋ ਗਿਆ। ਤੇ ਬਾਕੀ ਜਿਹੜੀ ਔਨ ਐਵਰੇਜ ਤੂੜੀ ਵੀ ਅੱਜ ਚੰਗੀ ਰਹਿ ਰਹੀ ਹੈ ਬਾਈ ਰੇਟ। ਆ ਜਾਓ ਕਰਾਂ ਦੀ ਬਾਈ ਅਗਲੀ ਟਰਾਲੀ।
ਕੀ ਆ ਬਾਈ? ਬਾਹਰ ਦੀ ਅੰਦਰ ਦੀ? ਅੰਦਰ ਦੀ ਤੂੜੀ ਬੋਲੋ ਜੀ। ਜਾਓਗੇ ਦਿੱਲੀ ਵਾਲੇ ਸਕੂਲ ਕੋਲੇ? ਹੈਂ? ਹਾਂ, ਹਾਂ। 300 ਰੁਪਏ ਕਿਰਾਇਆ। ਬੋਲੋ ਜੀ। 250, 250, 55, 60, 65, 70, 75, 80, 85, 90, 290 ਬੋਲਾਂਗੇ ਨਾ? 95, ਕਿੱਥੇ ਜਾਣੀ ਹੈ? 95, 300, 5, 10, 15, 20, 25, 30, 35, 335 ਬੋਲਦਾ ਕੋਈ? 335 ਰੁਪਏ ਰਾਮ।
335 ਰੁਪਈਆ ਬਾਈ, ਲਾ ਲਓ ਹਿਸਾਬ ਵੀ ਬਹੁਤ ਦਿਨਾਂ ਬਾਅਦ ਆਪਾਂ ਨੂੰ 335 ਰੇਟ ਵੇਖਣ ਨੂੰ ਮਿਲਿਆ ਬੜਾ ਬਾਈ। ਤੇ ਚਾਰ ਨਗ ਹਲੇ ਰਹਿ ਗਏ ਬਾਈ, ਤੇ ਉਹ ਐਂਡ ਵਾਲਾ ਲਾਸਟ ਵਾਲਾ ਨਗ ਵੱਡਾ ਹਨਾ, ਉਹ ਵਪਾਰੀ ਲਿਆਉਂਦਾ ਹੁੰਦਾ, ਤੁਹਾਨੂੰ ਪਤਾ ਹੀ। 335 ਰੁਪਈਏ, ਕੱਲ ਨਾਲੋਂ 30 ਰੁਪਈਏ ਤੇਜ਼ ਬਾਈ। ਹੋਰ ਕੀ ਹਾਲ, ਠੀਕ ਆ ਬਾਈ?
ਅੰਦਰ ਦੀ ਤੂੜੀ ਬੋਲੋ ਜੀ। ਜਾਓਗੇ ਦਿੱਲੀ ਵਾਲੇ ਸਕੂਲ ਕੋਲੇ? ਕਿੱਥੇ? ਫਰੀਦਕੋਟ ਰੋਡ ਤੇ ਦਿੱਲੀ ਵਾਲੇ ਸਕੂਲ ਕੋਲੇ। 300 ਰੁਪਏ।
ਆ ਸੰਧਵਾਂ ਦੇ ਨਾਲ ਆ ਭਰਾਵਾ। ਆ ਤੇ ਜਾਊਂਗੀ 300 ਰੁਪਇਆ ਹੱਥ ਦਾ। ਉਹ ਖਰਾ ਬਾਈ।
ਬਈ 300 ਦਿੰਦੇ ਆ।
ਰੇਟ ਵੀ ਵਧੂਗਾ।
ਯਾਰ।
250 ਰੁਪਇਆ, 54, 60, 65, 70, 75, 80, 85, 90, 95, 295 ਬੋਲਾਂ ਬਾਬਾ। 300, 5, 10, 15, ਹਾਂ, 15 ਬੋਲਾਂਗੇ ਨਾ। 315 ਰੁਪਏ ਦਿੰਦੇ।
ਲੈ ਬਈ 300 ਤੇ 15 ਰੁਪਈਏ ਬਾਈ। ਲੈ ਬਾਈ ਦੋ ਤੋਂ ਟਰਾਲੀਆਂ ਜਿਹੜੀਆਂ 300 ਤੋਂ ਤਿੰਨ ਹੀ ਲੱਗ ਗਈਆਂ ਮੇਰੇ ਹਿਸਾਬ ਨਾਲ, ਕਿ ਦੋ ਲੱਗੀਆਂ? 300 ਤੋਂ ਉੱਪਰ ਲੱਗੀਆਂ ਬਾਈ। ਇੱਕ 335 ਰੁਪਈਏ ਲੱਗੀ ਆ, ਇੱਕ 300 ਤੇ 15 ਰੁਪਈਏ ਵਿਕ ਗਈ ਬਾਈ। ਲਾਸਟ ਵਾਲੇ ਤਿੰਨ ਨਗ ਰਹਿ ਗਏ ਬਾਈ। ਤੇ ਆਹ ਦੋ ਨਗ ਤਾਂ ਸੂ ਤਾਂ ਠੀਕ ਆ ਹਨਾ, ਉਹ ਪਰਲਾ ਨਗ ਵੱਡਾ, ਉਹ ਤਾਂ ਗਊਸ਼ਾਲਾ ਵਾਲਾ ਬਾਈ ਲੈ ਕੇ ਜਾਊਗਾ ਮੇਰੇ ਹਿਸਾਬ ਨਾਲ ਬਾਊ।
ਅੰਦਰ ਦੀ ਹੈ
ਯਾਰ।
ਵਿੱਚ ਮਾੜੀ ਨਾ ਹੋਵੇ। ਨਾ ਨਾ, ਬਾਹਰ ਦੀ ਤੂੜੀ ਆਈ ਇਹਦੇ ਨਾਲ ਦੀ ਬੋਲੋ। 250 ਰੁਪਿਆ, 250 ਰੁਪਿਆ, 250 ਬੋਲਾਂਗੇ ਨਾ। 250 ਰੁਪਿਆ ਬੋਲਦਾ ਕੋਈ? 250 ਰੁਪਏ ਬਾਈ।
250 ਰੁਪਈਏ ਨੂੰ ਬਾਈ ਜਿਹੜੀ ਆਹ ਤੂੜੀ ਵਿਕ ਗਈ ਆ ਜੀ। ਵਜ਼ੀਰ ਸਿੰਘ ਬਾਈ ਕੀ ਹਾਲ ਚਾਲ ਹੈ? ਤੇ ਸਤਨਾਮ ਸਿੰਘ, ਤੂੜੀ ਦਾ ਐਤਕੀ ਕਹਿੰਦੇ ਮੰਦਾ ਹਾਲ ਹੈ ਜੀ। ਅੱਜ ਤਾਂ ਬਾਈ ਫਿਰ ਵੀ ਥੋੜਾ ਜਿਹਾ ਰੇਟ ਅੱਗੇ ਨਾਲੋਂ ਰਿਸਕ ਹੈ ਯਾਰ, ਅੱਜ ਤਾਂ ਕੋਈ 20-30 ਰੁਪਈਏ ਫਰਕ ਪਿਆ, ਪਰ ਆਲ ਓਵਰ ਗੱਲ ਕਰੀਏ ਰੇਟ ਡਾਊਨ ਹੀ ਆ ਯਾਰ ਤੂੜੀ ਦੇ। ਲੈ ਬਾਈ ਨਗ ਰਹਿ ਗਏ ਦੋ।
ਰਾਜੂ ਨੰਬਰ ਲੈਤਾ ਬਾਈ ਦਾ? ਨੰਬਰ ਲਿਖਾ ਦੇ। ਕਿਹਦੀ ਆ ਬਾਈ? ਟਰਾਲੀ ਕਿਹਦੀ ਵੀਰੇ?
ਆਪਣੀ।
ਬਾਹਰ ਦੀ ਆ?
ਤੂੜੀ ਬਾਹਰ ਦੀ।
ਨਹੀਂ ਨਿਕਲੂਗੇ ਵਿੱਚ ਹੈਗੀ ਆ ਬਸ। ਬੋਲੋ ਜੀ, ਬਾਹਰ ਦੀ ਤੂੜੀ ਦੇ ਨਾਲ ਦੀ।
ਵਧੀਆ ਬਾਈ, ਵਧੀਆ।
ਹਾਂ ਹਾਂ। ਆ 230 ਰੁਪਏ, 30 ਰੁਪਏ, 230 ਰੁਪਏ, 230 ਬੋਲਾਂ ਬਾਈ ਕਿ ਨਾ? 230 ਰੁਪਏ ਬਾਈ ਜੀ।
ਲੈ ਬਾਈ 230 ਰੁਪਈਏ ਬਾਈ। ਲੈ ਬਾਈ ਐਂਡ ਤੇ ਆ ਕੇ ਰੇਟ ਜਿਹੜੇ ਘਟਣ ਲੱਗ ਗਏ, ਬਾਕੀ ਰੇਟ ਘਟਣ ਨਹੀਂ ਲੱਗ ਗਏ, ਬਾਹਰ ਦੀ ਤੂੜੀ ਸੀਗੀ ਹਨਾ, ਤੇ ਰੇਟ ਜਿਹੜਾ 230 ਰੁਪਈਏ ਤੋਂ ਲੈ ਕੇ ਅੱਜ ਜਿਹੜਾ 335 ਰੁਪਈਏ ਤੱਕ ਸਿਰੇ ਦੀ ਕੁਆਲਿਟੀ ਗਿਆ ਬਾਈ। ਆ ਗਿਆ ਵੱਡਾ ਨਗ, ਘੱਟੋ ਘੱਟ ਇਹ ਚ 22-23 ਕੁਇੰਟਲ ਤੂੜੀ ਹੋਊਗੀ ਤੇ ਇਹਦੇ ਚ ਤੁਹਾਨੂੰ ਕੁਆਲਿਟੀ ਜ਼ਰੂਰ ਵਿਖਾ ਦਈਏ ਬਾਈ। ਇਹ ਤੂੜੀ ਇਹਦੇ ਚ ਨਾ ਹੌਲੀ ਬੜੀ ਆ ਯਾਰ ਤੂੜੀ।
ਜਿਵੇਂ ਵਿੱਚ ਨਾ ਯਾਰ ਥੋੜੀ ਬਰੀਕ ਤੂੜੀ ਜ਼ਿਆਦੇ ਆ, ਉਹਦੇ ਕਰਕੇ ਤੂੜੀ ਦਾ ਵਜਨ, ਆਮ ਤਾਂ ਤੂੜੀ ਹੁੰਦੀ ਤਾਂ ਹੌਲੀ ਆ, ਤੇ ਪਰ ਉਹਦੇ ਕਰਕੇ ਵਜਨ ਹੋਰ ਜਾਣੀ ਘੱਟ ਲੱਗਦਾ ਆਪਾਂ। ਲੈ ਬਾਈ, ਇੰਨੇ ਕੁ ਬੰਦੇ ਰਹਿ ਗਏ ਲਾਸਟ ਤੇ। ਲਾਸਟ ਵਾਲੀ ਬੋਲੀ ਆ ਜੀ, ਲਾਸਟ ਵਾਲੀ ਟਰਾਲੀ ਦੀ ਜਿਹੜੀ ਬੋਲੀ ਰਹਿ ਗਈ ਆ, ਇੱਕ ਨਗ ਰਹਿ ਗਿਆ ਜਿਹੜਾ ਸਾਹਮਣੇ। ਚੀਮਾ ਸਾਹਿਬ ਜੀ ਕਹਿੰਦੇ ਬਾਈ ਜੀ ਸਤਿ ਸ੍ਰੀ ਅਕਾਲ। ਤਜਿੰਦਰ ਸਿੰਘ ਬਾਈ ਕੀ ਹਾਲ ਚਾਲ ਆ ਭਰਾ, ਹੋਰ ਠੀਕ ਠਾਕ ਆ ਜੀ? ਗੁਰਜੰਟ USA ਤੋਂ live ਬਾਈ ਕੀ ਹਾਲ ਚਾਲ ਹੈ ਜੀ, ਹੋਰ ਠੀਕ ਠਾਕ ਆ ਭਰਾ? ਤੂੜੀ ਦਾ ਐਤਕੀ ਮੰਦਾ ਹਾਲ ਜੀ। ਗੁਰਸੇਵਕ ਸਿੰਘ ਕਹਿੰਦੇ ਅੱਜ ਧੁੱਪ ਨਿਕਲੀ। ਹਾਂਜੀ ਬਾਈ, ਅੱਜ ਧੁੱਪ ਨਿਕਲੀ ਆ ਜੀ, ਵਧੀਆ ਮੌਸਮ ਲੱਗਿਆ ਅੱਜ, ਪਰ ਠੰਡ ਬਰਕਰਾਰ ਆ ਜੀ।
ਨਹੀਂ ਨਹੀਂ। ਨਹੀਂ, ਨਹੀਂ, ਨਹੀਂ। ਬੋਲੋ ਜੀ। 230 ਰੁਪਏ, 30 ਰੁਪਏ ਮੁਖਤਿਆਰ। 230 ਰੁਪਏ ਬੋਲਾਂਗੇ ਨਾ। 230 ਰੁਪਏ ਬਾਈ ਜੀ, ਨਹੀਂ ਵਿੱਚ।
ਲਓ ਬਾਈ, ਇਹਦਾ ਰੇਟ ਜਿਹੜਾ ਲੱਗਿਆ ਸੀਗਾ 200 ਤੇ 30 ਰੁਪਈਏ ਲੱਗਿਆ ਸੀਗਾ, ਤੇ ਜਿਹੜਾ ਵਿਕੀ ਆ ਜੀ ਇਹ, ਪਰ ਵੇਚੀ ਨਹੀਂ ਬਾਈ ਨੇ, ਹਨਾ। ਵਿਕ ਜੂਗੀ ਪਰ ਖੜਦੀ ਨੀ ਗੀ। ਤੁਹਾਨੂੰ ਮੈਂ ਦੱਸ ਦਿੰਦਾ, ਜਿਹੜੇ ਵਿਚਾਰੇ ਇਹ ਵੀ ਮਿਹਨਤ ਕਰਦੇ ਆ, ਜਿਹੜੇ ਇੱਥੇ ਲੈ ਕੇ ਆਉਂਦੇ ਤੂੜੀ, ਚਲੋ ਇੱਕ ਅੱਧੀ ਟਰਾਲੀ ਹੈ, ਜੇ ਮੰਨ ਕੇ ਚਲੋ ਵੀ ਤੁਸੀਂ ਲਾ ਲਓ ਹਿਸਾਬ ਵੀ ਘਰੋਂ ਆਪਣੇ ਤੋਂ 170 ਚੱਕਦੇ ਆ, ਆਪਾਂ ਨੂੰ ਵੇਖਣ 'ਚ ਲੱਗਦਾ ਹੁੰਦਾ ਯਾਰ ਵੀ 170 ਚੱਕ ਕੇ ਲੈ ਗਏ, ਤੇ ਇਹ ਇਹਨੇ 'ਚ ਖੁਣੀ ਕਿੰਨਾ ਕੁ ਕਦੇ ਪੜਤਾ ਪੈ ਜਾਊਗਾ। 170 ਰੁਪਈਏ ਜੇ ਮੰਨ ਕੇ ਚਲੋ ਇਹ ਇਹਨਾਂ ਨੇ ਚੱਕੀ ਆ ਘਰੋਂ, ਤੇ ਜੇ ਇਹਦੇ ਵਿੱਚ 20 ਕੁਇੰਟਲ ਤੂੜੀ ਵੀ ਹੋਈ ਆ ਨਾ, ਤੇ ਤੁਸੀਂ ਲਾ ਲਓ ਹਿਸਾਬ ਵੀ ਖਰਚਾ ਕਿੰਨਾ ਪੈ ਗਿਆ ਯਾਰ ਇਹਨੂੰ, ਲੇਬਰ ਲੂਬਰ ਦਾ ਖਰਚਾ ਪਾ ਗਿਆ, ਤੇਲ ਹੀ ਰੱਖ ਲਓ ਯਾਰ ਤੁਸੀਂ ਘੱਟੋ ਘੱਟ 1000 ਰੁਪਈਆ ਤਾਂ ਪਹਿਲਾਂ ਅਗਲਾ ਤੇਲ ਪਵਾ ਕੇ ਤੁਰੂਗਾ, ਫਿਰ ਮੰਡੀ ਵੀ ਆਊਗਾ। ਤੇ ਕੀ ਹੋ ਗਿਆ ਜੇ 20 ਕੁਇੰਟਲ ਤੂੜੀ ਆ, ਜੇ ਮੰਨ ਕੇ ਚਲੋ 1000 ਦਾ ਤੇਲ ਮੱਚ ਗਿਆ ਤੇ ਇਹਨੂੰ 20 5 100, ਹਨਾ, 50-50 ਰੁਪਈਏ ਕੁਇੰਟਲ ਮਗਰ ਤਾਂ ਸਿੱਧਾ ਹੀ ਪੈ ਗਏ ਬਾਈ ਯਾਰ। ਤੇ ਜੇ ਮੰਨ ਲਾ ਇਹਨਾਂ ਨੇ 170 ਚੱਕੀ ਸੀ ਤੇ 5 ਜੋੜ ਦਿਓ, 8, 9, 10, 11, 12, 220 ਰੁਪਈਏ ਦੇ ਪੈ ਗਈ। 220 ਰੁਪਈਏ ਦੇ ਵਿੱਚ ਤੁਸੀਂ ਮੰਨ ਕੇ ਚੱਲੋ ਵੀ ਜੇ ਦੋ ਤਿੰਨ ਬੰਦੇ ਰਲ ਕੇ ਭਰੀ ਆ, ਦੋ ਤਿੰਨ ਜਣਿਆਂ ਨੇ, ਤੇ 1000 ਰੁਪਈਆ ਖਰਚਾ ਪਾ ਲਓ ਉੱਤੇ, ਕਿਉਂਕਿ ਉਹਨਾਂ ਨੇ ਵੀ ਲੇਬਰ ਪੈਣੀ ਆ, ਉਹਨਾਂ ਨੂੰ ਵੀ ਆਪਦੀ ਦਿਹਾੜੀ ਤਾਂ ਹਾਲੇ ਲਾਈ ਨਹੀਂ। ਤੇ ਜੇ 220 ਬਣਾਈ ਆ ਤੇ ਆਪਾਂ ਯਾਰ ਜੇ ਮੰਨ ਕੇ ਚਲੋ 10 ਰੁਪਈਏ, 20 ਰੁਪਈਏ ਉੱਤੇ ਹੋਰ ਖਰਚਾ ਪੈ ਗਿਆ। ਕੀ ਹਾਲ ਆ ਬਾਈ? ਹਾਂ ਠੀਕ ਆ, ਵਧੀਆ। ਤੇ ਜੇ ਇੱਥੇ 250 ਵਿਕੂਗੀ, ਮੰਨ ਕੇ ਚਲੋ ਵੀ ਐਡੇ ਵੱਡੇ ਨਗ ਤਾਂ 250 ਦੇ ਨੇੜੇ ਤੇੜੇ ਵਿਕਦੇ ਆ, ਜਿਵੇਂ 230 ਲੱਗ ਗਿਆ, 20 ਕੁ ਖਬਰਾਂ ਹੋਰ ਵੱਧ ਜਾਣ, ਤੇ 20 ਕੁ ਰੁਪਈਏ ਬਚੇ ਯਾਰ ਕੁਇੰਟਲ ਮਗਰ, 30 ਰੁਪਈਏ ਬਚ ਜਾਣਗੇ ਵੱਧ ਤੋਂ ਵੱਧ। ਹੈਂ, ਇੰਨਾ ਕੀ ਹੈ ਇਹਦੇ ਚ ਮਾਰਜਨ, ਕੋਈ ਬਾਹਲਾ ਲੰਮਾ ਚੌੜਾ ਕੰਮ ਹੈ ਨਹੀਂਗਾ ਵੀ ਜੇ ਆਪਾਂ ਕਹਿ ਦਈਏ ਵੀ ਕੋਈ ਬਾਹਲੀ ਤਕੜੀ ਕਮਾਈ ਲੈਵਲ ਤੇ ਆ, ਕਿਉਂਕਿ ਰੇਟ ਯਾਰ ਆਲ ਓਵਰ ਹੀ ਡਾਊਨ ਆ, ਕਰੂਗਾ ਕੀ ਅਗਲਾ। ਸਤਪਾਲ ਸਿੰਘ ਬਾਈ, ਕੀ ਹਾਲ ਚਾਲ ਹੈ ਜੀ?
ਤੇ ਬਿੱਟੂ ਟਹਿਲਪੁਰਾ ਬਾਈ, ਕੀ ਹਾਲ ਚਾਲ ਆ ਭਰਾ? ਸੁਖਦੇਵ ਨੂਰਪੁਰ ਸੇਠਾਂ, ਕੰਵਰਦੀਪ ਸਿੰਘ। ਸੋ ਕਈ ਵਾਰੀ ਅਗਲਾ ਕਹਿ ਦਿੰਦਾ ਨਾ ਵੀ ਯਾਰ ਇਹ ਤਾਂ 170 ਚੱਕੀ ਜਾਂਦੇ ਆ, ਵੀ ਇੱਥੇ 200 250 ਵਿਕਦੀ ਆ। ਸੋ ਤੁਹਾਨੂੰ ਖਰਚੇ ਗਿਣਾਤੇ ਆ ਬੰਦਿਆਂ ਦੇ ਵੀ ਇੱਥੇ ਕਿੰਨੇ ਪੈਂਦੇ ਆ ਬਾਈ, ਲਾ ਲਓ ਹਿਸਾਬ ਕਿਤਾਬ, ਬਾਕੀ ਤੁਸੀਂ ਕੈਲਕੂਲੇਟਰ ਕੋਲੇ ਆ। ਤੇ 1000 ਦਾ ਤੇਲ ਮਚਾ ਕੇ ਉਹਨੂੰ ਵੰਡ ਲਓ ਤੁਸੀਂ ਹਨਾ, 20 ਕੁਇੰਟਲ ਤੇ ਇੱਕ ਟਰਾਲੀ ਮਗਰ ਖਰਚਾ ਕਿੰਨਾ ਪੈ ਗਿਆ। ਆਪਾਂ ਤਾਂ ਤੇਲ 1000 ਦਾ ਹੀ ਲਾਇਆ, ਜੇ ਕਿਤੇ ਮੰਨ ਕੇ ਚਲੋ ਵੀ ਇਹ ਨੇੜੇ ਨੇੜੇ ਏਰੀਏ ਦਾ ਲਾਇਆ ਇਹ ਵੀ, ਜੇ ਮੰਨ ਕੇ ਚਲੋ ਇੱਥੋਂ 7-8 ਕਿਲੋਮੀਟਰ ਦੇ ਏਰੀਏ ਤੋਂ ਚੱਕੀ ਦੇ, ਜੇ ਮੰਨ ਕੇ ਚਲੋ ਦੂਰੋਂ ਲਿਆਉਂਦੇ ਆ ਤਾਂ ਆਪਾਂ ਤੇਲ ਤਾਂ ਵੱਧ ਮੱਚ ਜਾਂਦਾ ਬਾਈ, 1500 ਦਾ ਤੇਲ ਵੀ ਖਾ ਜਾਂਦਾ ਟਰੈਕਟਰ, ਕਿਉਂਕਿ ਲੋਡ ਹੁੰਦਾ ਹੈ ਟਰੈਕਟਰ ਨੇ ਤੇਲ ਖਾਣਾ ਹੀ ਆ। ਸੁਖਰਾਜ ਸਿੰਘ ਬਾਈ, ਕੀ ਹਾਲ ਚਾਲ ਆ? ਜੇ ਘੱਟੋ ਘੱਟ 20 ਕਿਲੋਮੀਟਰ ਪੈਂਦਾ ਹੋਇਆ ਨਾ ਇਹਨਾਂ ਨੂੰ, ਮਤਲਬ ਦੂਰੋਂ ਚੱਕੀਏ ਤਾਂ ਮੇਰੇ ਸਾਹ ਤੇਲ ਵੱਧ ਹੀ ਲੱਗ ਜਾਂਦਾ ਬਾਈ। ਬਾਕੀ ਜਿਹੜੀ ਆਪਦੀ ਉੱਤੇ ਯਾਰ ਮਿਹਨਤ ਆ, ਲੇਬਰ ਆ, ਵਪਾਰ ਨਾ ਹੁਣ ਸਾਰੇ ਨਾ ਥੋੜੇ ਠੰਡੇ ਪਏ ਪਏ ਆ। ਸਬਜ਼ੀ ਵਾਲੇ ਪਾਸੇ ਲਾ ਲਓ ਹਿਸਾਬ ਲੈ, ਸਬਜ਼ੀ ਦੀ ਗੱਲ ਕਰੀਏ ਜੇ ਮੰਨ ਕੇ ਚਲੋ ਹਾਲੇ ਤੁਹਾਡੇ ਵਰਗੇ ਵੀਰ ਭਰਾ ਸੋਚੀ ਚੱਲ ਯਾਰ ਵੀ ਆਪਾਂ ਕੋਈ ਗਰਮੀ ਵਾਲੀ ਸਬਜ਼ੀ ਦਾ ਮੁਨਾਫਾ ਲੈ ਲਾਂਗੇ, ਘੱਟੋ ਘੱਟ 2.5-3 ਮਹੀਨੇ ਯਾਰ ਇਹਨੂੰ ਪਤਾ ਨਹੀਂ ਕੀ ਹੋਈ ਜਾਂਦਾ ਅੱਜ ਗਿੰਬਲ ਜੀ ਨੂੰ। 2-2.5 ਮਹੀਨੇ ਲਗਾਤਾਰ ਮੰਡੀ ਮੰਦੀ ਰਹੀ ਆ। ਠੰਡ ਦੇ ਵਿੱਚ ਤਾਂ ਯਾਰ ਜਮਾ ਹੀ ਨਹੀਂ ਕੋ ਵੱਟਿਆ ਗਿਆ ਠੰਡ ਵਾਲੀ ਸਬਜ਼ੀ ਦੇ ਵਿੱਚ। ਮੈਂ ਨਾ ਗੋਭੀ ਵਾਲੇ, ਬੰਦ ਗੋਭੀ ਵਾਲੇ, ਗਾਜਰਾਂ ਵਾਲੇ, ਮੂਲੀਆਂ ਵਾਲੇ, ਇੰਨਾ ਪੱਲੇ ਹੀ ਨਹੀਂ ਪਿਆ ਕੁਛ ਯਾਰ ਜਮਾ ਹੀ। 5-5, 7-7 ਰੁਪਈਏ ਚੀਜ਼ ਜਿਹੜੀ ਵਿਕਦੀ ਹੈ। ਤੇ ਹਲੇ ਆਪਾਂ ਨੂੰ ਆਇਆ ਹੁੰਦਾ ਵੀ ਚੱਲ ਗਰਮੀ ਵਾਲੀ ਸਬਜ਼ੀ 'ਚ ਮੁਨਾਫਾ ਦੇ ਜੂ, ਤੇ ਜਿਸ ਹਿਸਾਬ ਨਾਲ ਮਤਲਬ ਬਾਹਰਲੀਆਂ ਸਟੇਟਾਂ ਤੋਂ ਇੱਥੇ ਆਪਣੇ ਮਾਲ ਆਉਣ ਲੱਗ ਗਿਆ, ਕੰਪੀਟੀਸ਼ਨ ਬਹੁਤ ਹੋ ਗਿਆ ਨਾ ਬਾਈ ਯਾਰ। ਵਪਾਰ ਮੰਨ ਕੇ ਚਲੋ ਵਪਾਰ ਜਿਹੜੇ ਆ ਹੁਣ ਸੋਚ ਸਮਝ ਕੇ ਕਰਨ ਦਾ ਫਾਇਦਾ, ਕਿਉਂਕਿ ਵਪਾਰੀ ਹੋਏ ਬਹੁਤ ਪਏ ਆ ਯਾਰ। ਅੱਜ ਦਾ ਸਵਾਦ ਨਹੀਂ ਆਈ ਜਾਂਦਾ, ਅੱਜ ਗਿੰਬਲ ਹੀ ਬਹੁਤ ਹਿੱਲੀ ਜਾਂਦੀ ਯਾਰ, ਇਹਦੀ ਸੈਟਿੰਗ ਸ਼ੂਟਿੰਗ ਹਿੱਲ ਗਈ ਮੈਥੋਂ, ਕੋਈ ਨਾ ਸਾਥ ਜਿਹਾ ਛੱਡ ਜਾਂਦੀ ਆ ਯਾਰ। ਵਪਾਰੀ ਹੋ ਬਹੁਤ ਗਏ, ਕੰਪੀਟੀਸ਼ਨ ਬਾਹਲਾ ਹੋ ਗਿਆ। ਜਦੋਂ ਵੀ ਇੱਕ ਵਪਾਰੀ ਨੂੰ ਪਤਾ ਲੱਗਦਾ ਯਾਰ ਫਲਾਨੇ ਥਾਂ ਚੀਜ਼ ਸਸਤੀ ਆ ਨਾ, ਛੇਤੀ ਛੇਤੀ ਮੰਨ ਕੇ ਚਲੋ ਮੰਡੀ 'ਚ ਮੰਗਾਈਏ। ਅੱਗੇ ਹੁੰਦਾ ਸੀ ਪਹਿਲਾਂ ਜਦੋਂ ਵਪਾਰੀ ਜਮਾਂ ਘੱਟ ਸੀ ਤੇ ਅੰਮ੍ਰਿਤਸਰ ਵਾਲੇ ਪਾਸੇ ਮਟਰ ਵਿਕ ਜਾਣਾ, ਮੰਨ ਕੇ ਚਲੋ ਵੀ ਉਧਰ ਲੱਗਦਾ ਉੱਥੇ ਰਹਿ ਜਾਣਾ 10 ਰੁਪਈਏ, ਤੇ ਆਪਣੀਆਂ ਮੰਡੀਆਂ ਦੇ ਵਿੱਚ ਇੱਥੇ ਇੱਥੇ ਵਿਕੀ ਜਾਣਾ 30-30, 35-35 ਰੁਪਈਏ। ਉਦੋਂ ਵਪਾਰੀਆਂ ਨੂੰ ਐਨ ਫੁੱਲ ਮੁਨਾਫਾ ਹੁੰਦਾ ਸੀਗਾ। ਹੁਣ ਤਾਂ ਬਾਈ ਜੀ ਇੰਨੀ ਅਵੇਅਰਨੈਸ ਹੈਗੀ ਆ, ਇੰਨਾ ਜ਼ਿਆਦਾ ਮਤਲਬ ਅਗਲੇ ਕੋਲ ਸਿੱਧੇ ਫੋਨ ਨੰਬਰ ਹੁੰਦੇ ਆ, ਸਿੱਧੇ ਰੇਟ ਪਤਾ ਲੱਗ ਜਾਂਦਾ ਵੀ ਅੰਮ੍ਰਿਤਸਰ ਵਾਲੀ ਮੰਡੀ ਜਾ, ਸਿੱਧਾ ਕਿਸਾਨ ਲੈ ਜਾਂਦਾ ਬਾਈ ਅਗਲਾ। ਹਾਂ, ਹੁਣ ਜਾਨੀ ਵਪਾਰੀਆਂ ਨਾਲ ਗੱਲਬਾਤ ਹੁੰਦੀ ਆ ਉਹਨਾਂ ਦੇ ਯਾਰ ਨਾ ਵਪਾਰ ਸਾਰੇ ਹੀ ਵੜੇ ਪਏ ਆ, ਕਰੀਏ ਕੀ ਕਹਿੰਦੇ, ਕੰਪੀਟੀਸ਼ਨ ਹੀ ਬਹੁਤ ਹੋ ਗਿਆ ਯਾਰ। ਇਹਦੇ ਨਾਲ ਇੱਕ ਗੱਲ ਆ ਵੀ ਕਿਸਾਨਾਂ ਨੂੰ ਜ਼ਰੂਰ ਫਾਇਦਾ ਹੋ ਜਾਂਦਾ ਬਾਈ। ਕਿਸਾਨਾਂ ਦਾ ਫਾਇਦਾ ਇਹ ਹੋ ਜਾਂਦਾ, ਜੇ ਉਹਨਾਂ ਨੂੰ ਵਿਚਾਰਿਆਂ ਨੂੰ ਉੱਥੇ 10 ਰੁਪਈਏ ਮਟਰ ਰੋਲਦੇ ਆ, ਮੰਨ ਕੇ ਚਲੋ ਅੰਮ੍ਰਿਤਸਰ ਦੇ ਵਿੱਚ, ਜੇ ਇੱਥੇ ਉਹਨਾਂ ਦੇ 15-20 ਵੀ ਵਿਕਦੇ ਆ, ਉਹਨਾਂ ਨੂੰ 5-7 ਰੁਪਈਏ ਕਿਲੋ ਮਗਰ ਫਾਇਦਾ ਹੋ ਜਾਂਦਾ ਚਲੋ। ਤੇ ਪਰ ਇਹਦੇ ਨਾਲ ਕਹਿੰਦੇ ਵਪਾਰੀ ਆ ਜਿਹੜੇ ਜਿਹਨੇ ਵਪਾਰ ਕਰਨਾ ਹੁੰਦਾ, ਉੱਥੋਂ ਘਾਟੇ ਨੂੰ ਲਿਆ ਕੇ ਇੱਥੇ ਮਹਿੰਗਾ ਵੇਚਣਾ ਹੁੰਦਾ, ਉਹਨਾਂ ਵਾਸਤੇ ਜ਼ਰੂਰ ਅੱਜ ਦੇ ਟਾਈਮ ਦੇ ਵਿੱਚ ਜਿਹੜਾ ਨੁਕਸਾਨ ਹੈਗਾ ਬਾਈ।
ਸੋ ਹਰੇਕ ਚੀਜ਼ ਦੇ ਵਿੱਚ ਹੀ ਆ ਇਹ, ਜਿੱਥੇ ਇਹ ਚੀਜ਼ ਦੇ ਫਾਇਦੇ ਆ ਤੇ ਨੁਕਸਾਨ ਵੀ ਆ। ਸੋ ਧੰਨਵਾਦ ਤੁਹਾਡਾ ਬਹੁਤ ਬਹੁਤ ਵੀਡੀਓ ਦੇ ਨਾਲ ਜੁੜਨ ਵਾਸਤੇ। ਲਾਈਕ, ਸ਼ੇਅਰ, ਕਮੈਂਟ ਜਿਹੜਾ ਜਰੂਰ ਕਰਦੇ ਰਿਹਾ ਕਰੋ ਜੀ। ਬਾਕੀ ਆਪਾਂ ਸਬਜ਼ੀ ਮੰਡੀ ਦੀਆਂ ਵੀਡੀਓ ਸ਼ੁਰੂ ਕਰਤੀਆਂ ਜੀ, ਤੇ ਆਪਣੇ ਚੈਨਲ ਤੇ ਕਲਿੱਕ ਕਰਕੇ ਵੇਖ ਲਿਆ ਕਰੋ ਜੀ। ਤੇ ਮੈਂ ਤਾਂ ਇੱਕ ਹਿਸਾਬ ਜਿਹਾ ਲਾਇਆ ਵੀ ਆਲਮੋਸਟ ਸਾਰੀਆਂ ਮੰਡੀਆਂ ਦੇ ਵਿੱਚ ਰੇਟ ਜਿਹਾ ਇੱਕੋ ਹੀ ਰਹਿੰਦਾ, ਕੋਈ 2-4 ਰੁਪਈਏ ਦਾ ਫਰਕ ਹੀ ਹੁੰਦਾ ਬਾਈ। ਜੇ ਮੰਨ ਲਓ ਬਠਿੰਡੇ ਸਬਜ਼ੀ ਮੰਡੀ ਦੇ ਵਿੱਚ ਕੱਲ 12-13 ਮਟਰ ਰਹਿ ਗਿਆ ਤੇ ਕੱਲ ਫਰੀਦਕੋਟ ਵਾਲੀ ਮੰਡੀ 'ਚ ਵੀ ਇੰਨਾ ਕੁ ਰੇਟ ਹੀ ਰਿਹਾ ਬਾਈ। ਸਾਰਾ ਯਾਰ ਸੇਮ ਹੀ ਹੁੰਦਾ ਕੰਮ ਜਿਹਾ, ਕੋਈ ਬਾਹਲਾ ਫਰਕ ਨਹੀਂ ਪੈਂਦਾ। ਮਦਨ ਲਾਲ ਬਾਈ, ਕੀ ਹਾਲ ਚਾਲ ਆ? ਕੁਰੂਕਸ਼ੇਤਰ ਜਸਵੀਰ ਕੰਡਿਆਰੇ, ਕੀ ਹਾਲ ਚਾਲ ਆ? ਧੰਨਵਾਦ ਤੁਹਾਡਾ ਬਹੁਤ ਬਹੁਤ ਵੀਡੀਓ ਦੇ ਨਾਲ ਜੁੜਨ ਵਾਸਤੇ ਜੀ।